ਹਾਂਜੀ, ਮੇਰੇ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਮੈਂ Lakhwinder sandhu ਸੀਰ ਵਾਲੀ ਤੇ ਤੁਹਾਨੂੰ ਜਿਹੜੀ ਤਸਵੀਰ ਵਿਖਾਉਣ ਲੱਗਾ, ਬੜੀ ਦਿਲਚਸਪ ਆ। ਮੈਂ ਕੁਦਰਤੀ ਤੇਲ ਪਵਾਇਆ ਸੀ ਤੇ ਇਸ ਭਰਾ ਜੀ ਨੂੰ ਪੈਸੇ ਦਿੱਤੇ ਤੇ ਮੈਂ ਕਾਹਲੀਆਂ ਦੇ ਵਿੱਚ ਸੀ, ਕਿਸੇ ਕੰਮ ਦੇ ਵਿੱਚ ਸੀ, ਉਹ ਬਕਾਇਆ ਲੈਣਾ ਮੈਂ ਭੁੱਲ ਗਿਆ। ਤੇ ਹੁਣ ਮੈਂ ਇਸ ਛੋਟੇ ਵੀਰ ਨੂੰ ਆਣ ਕੇ ਬੇਨਤੀ ਕੀਤੀ ਵੀ ਭਰਾ ਮੇਰਿਆ, ਵੀ ਮੇਰਾ ਬਕਾਇਆ ਰਹਿ ਗਿਆ। ਉਹਨਾਂ ਨੇ ਆਪਦਾ ਹਿਸਾਬ ਕਿਤਾਬ ਲਾ ਕੇ ਤੇ ਮੇਰੇ ਹੁਣ ਉਹ ਪੈਸੇ ਜਿਹੜੇ ਸੀ ਬਚਦੇ ਸੀ ਤੇ ਹੁਣ ਉਹ ਵਾਪਸ ਲੱਗੇ ਮੇਰਾ ਭਰਾ ਕਰਨ। ਤੇ ਮੈਂ ਧੰਨਵਾਦ ਕਰਦਾ ਕਿ ਕਲਯੁਗ ਦੇ ਵਿੱਚ ਵੀ ਇੱਕ ਇਮਾਨਦਾਰੀ ਹਜੇ ਵੀ ਜਿਉਂਦੀ ਆ। ਆਹ ਨੇ ਭਰਾ ਜੀ ਜਿਨ੍ਹਾਂ ਨਾਲ ਮੇਰਾ ਬਕਾਇਦਾ ਸੀ, ਉਹਨਾਂ ਨੇ ਵਾਪਸ ਕਰ ਦਿੱਤਾ 350। ਤੇ ਧੰਨਵਾਦ। ਤੇ ਇਮਾਨਦਾਰੀ ਹਜੇ ਵੀ ਜਿੰਦਾ ਹੈ। ਤੇ ਜੇ ਚੰਗੀ ਲੱਗੇ ਤੇ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਆਹ ਭਰਾ ਜੀ ਤੋਂ ਮੈਂ ਵਾਪਸ ਪੈਸੇ ਲੱਗਿਆ ਲੈਣ, ਵਾਪਸ ਦੇ ਰਹੇ ਨੇ। ਤੇ ਭਰਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਮਿਹਰਬਾਨੀ ਤੁਹਾਡੀ।